ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਾਣਦੇ ਹਾਂ ਕਿ ਆਪਾਂ ਆਪਣੇ ਮੋਬਾਈਲ ਦੀ ਮਦਦ ਨਾਲ ਨੈੱਟ ਵਿੱਚ ਸਰਚ ਕਰਕੇ ਆਪਣੇ ਰਾਸ਼ਨ ਕਾਰਡ ਤੋਂ ਕਿਵੇਂ ਜਾਣ ਸਕਦੇ ਹਾਂ ਕਿ ਸਾਡੇ ਰਾਸ਼ਨ ਕਾਰਡ 'ਤੇ ਕਿੰਨੀ ਕਣਕ ਆਈ ਹੈ, ਕਿੰਨੇ ਮੈਂਬਰਾਂ ਦੀ ਕਣਕ ਮਿਲੀ ਹੈ ਅਤੇ ਕਿਹੜੇ ਕਿਹੜੇ ਮਹੀਨੇ ਦੀ ਕਣਕ ਆਈ ਹੈ। ਚਲੋ ਜਾਣਨ ਲਈ ਦੇਖਦੇ ਹਾਂ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਮੋਬਾਈਲ ਨੂੰ ਖੋਲ੍ਹਾਂਗੇ ਅਤੇ ਉਹਦੇ ਵਿੱਚ ਆਹ ਜੋ ਬਣਿਆ ਹੋਇਆ ਹੈ ਐਪ, ਇਸ ਨੂੰ ਕ੍ਰੋਮ ਬਰਾਊਜ਼ਰ ਬੋਲਦੇ ਹਨ। ਇਹ ਮੋਬਾਈਲ ਵਿੱਚ ਹੁੰਦਾ ਹੈ। ਇਸ ਨੂੰ ਓਪਨ ਕਰਾਂਗੇ। ਇਸ ਨੂੰ ਓਪਨ ਕਰਨ ਤੋਂ ਬਾਅਦ ਇਸ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਆ ਜਾਵੇਗਾ। ਉਸ ਤੋਂ ਬਾਅਦ ਆਪਾਂ ਇੱਥੇ ਸਰਚ ਕਰਾਂਗੇ AEPDS। AEPDS Punjab ਦੀ ਸਾਈਟ ਸਾਹਮਣੇ ਆ ਜਾਵੇਗੀ, ਉਸ 'ਤੇ ਕਲਿੱਕ ਕਰਾਂਗੇ। ਇਹ ਸਾਈਟ ਜਦੋਂ ਖੁੱਲ੍ਹ ਜਾਵੇਗੀ ਤੇ ਆਪਣੇ ਸਾਹਮਣੇ ਆ ਜਾਵੇਗੀ। ਇਸ ਸਾਈਟ 'ਤੇ ਆਪਾਂ ਕਲਿੱਕ ਕਰਾਂਗੇ। ਪਹਿਲੇ ਨੰਬਰ 'ਤੇ ਇਹ ਸਾਈਟ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਇਹ ਸਾਈਟ ਜਦੋਂ ਆਪਣੇ ਸਾਹਮਣੇ ਖੁੱਲ੍ਹ ਆ ਜਾਏਗੀ ਤਾਂ ਬਹੁਤ ਸਾਰੇ ਆਪਸ਼ਨ ਖੁੱਲ੍ਹ ਕੇ ਸਾਹਮਣੇ ਆ ਜਾਣਗੇ। ਇਹਨਾਂ ਵਿੱਚੋਂ ਆਪਾਂ ਇੱਕ ਆਪਸ਼ਨ ਚੂਜ਼ ਕਰਾਂਗੇ, ਬੈਨੀਫਿਸ਼ਰੀ ਡਿਟੇਲ। ਇਸ 'ਤੇ ਕਲਿੱਕ ਕਰ ਦੇਵਾਂਗੇ। ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਆਪਣੇ ਸਾਹਮਣੇ ਖੁੱਲ੍ਹ ਕੇ ਸਾਹਮਣੇ ਆ ਜਾਵੇਗੀ। ਇੱਥੇ ਆਪਣੇ ਸਾਹਮਣੇ ਆ ਜਾਵੇਗਾ ਕਿ ਕਿਹੜੇ ਕਿਹੜੇ ਮਹੀਨੇ ਦੀ ਕਣਕ ਆਈ ਹੈ। ਇਸ ਡੱਬੀ ਵਿੱਚ ਆਪਾਂ ਆਪਣਾ ਰਾਸ਼ਨ ਕਾਰਡ ਦਰਜ ਕਰ ਦੇਵਾਂਗੇ। ਰਾਸ਼ਨ ਕਾਰਡ ਆਪਾਂ ਪਹਿਲਾਂ ਵਾਲੀ ਵੀਡੀਓ ਵਿੱਚ ਦੱਸਿਆ ਸੀ ਕਿ ਆਪਾਂ ਇੱਕ ਹੋਰ ਸਾਈਟ ਖੋਲ੍ਹ ਕੇ ਜਿਸ ਮੈਂਬਰ ਨੂੰ ਕਣਕ ਮਿਲਦੀ ਹੈ, ਉਸ ਦੇ ਆਧਾਰ ਕਾਰਡ ਦੀ ਮਦਦ ਨਾਲ ਆਪਾਂ ਰਾਸ਼ਨ ਕਾਰਡ ਪਤਾ ਕਰ ਸਕਦੇ ਹਾਂ ਅਤੇ ਆਪਣੀ ਕਾਪੀ ਵਿੱਚ ਲਿਖ ਕੇ ਰੱਖ ਲਵਾਂਗੇ। ਉਸ ਲਿਖੇ ਹੋਏ ਰਾਸ਼ਨ ਕਾਰਡ ਨੂੰ ਇੱਥੇ ਦਰਜ ਕਰ ਦੇਵਾਂਗੇ ਅਤੇ ਰਿਪੋਰਟ 'ਤੇ ਕਲਿੱਕ ਕਰ ਦੇਵਾਂਗੇ। ਇਸ ਤਰ੍ਹਾਂ ਕਾਰਡ ਦਰਜ ਕਰਕੇ ਰਿਪੋਰਟ 'ਤੇ ਕਲਿੱਕ ਕਰ ਦੇਵਾਂਗੇ ਅਤੇ ਆਪਣੇ ਸਾਹਮਣੇ ਆਪਣੇ ਪੂਰੇ ਕਾਰਡ ਦੀ ਡਿਟੇਲ ਕੁਝ ਹੀ ਮਿੰਟਾਂ ਵਿੱਚ, ਕੁਝ ਹੀ ਸਕਿੰਟਾਂ ਵਿੱਚ ਖੁੱਲ੍ਹ ਕੇ ਸਾਹਮਣੇ ਆ ਜਾਵੇਗੀ। ਇਸ ਤਰ੍ਹਾਂ ਆਪਾਂ ਰਾਸ਼ਨ ਕਾਰਡ ਦਰਜ ਕਰ ਦੇਵਾਂਗੇ ਅਤੇ ਰਿਪੋਰਟ ਕਰਾਂਗੇ ਅਤੇ ਡਿਟੇਲ ਆਪਣੇ ਸਾਹਮਣੇ ਖੁੱਲ੍ਹ ਕੇ ਸਾਹਮਣੇ ਆ ਜਾਵੇਗੀ। ਇਸ ਵਿੱਚ ਆਪਣੇ ਸਾਰੇ ਮੈਂਬਰਾਂ ਦੇ ਨਾਮ ਆ ਜਾਣਗੇ ਅਤੇ ਕਿਹੜੇ ਕਿਹੜੇ ਮੈਂਬਰ ਦਾ KYC ਹੋਈ ਹੈ, ਉਹਨਾਂ ਸਾਰਿਆਂ ਦੇ ਆਧਾਰ ਕਾਰਡ ਸਾਹਮਣੇ ਆ ਜਾਣਗੇ ਅਤੇ ਪਤਾ ਲੱਗ ਜਾਵੇਗਾ ਕਿ ਕਿਸ ਮੈਂਬਰ ਦਾ ਅੰਗੂਠਾ ਲੱਗਿਆ ਹੈ, ਯਾਨੀ KYC ਹੋਈ ਹੈ, ਕਿਸ ਮੈਂਬਰ ਦੀ ਅਜੇ ਤੱਕ KYC ਨਹੀਂ ਹੋਈ, ਕਿਹੜੇ ਕਿਹੜੇ ਮਹੀਨੇ ਦੀ ਸਾਨੂੰ ਕਣਕ ਮਿਲੀ ਹੈ।
ਉਸ ਦੇ ਸਾਹਮਣੇ ਮਹੀਨਾ ਲਿਖਿਆ ਹੋਵੇਗਾ ਤੇ ਸਾਹਮਣੇ ਕਣਕ ਆ ਜਾਵੇਗੀ। ਜਿਵੇਂ ਕਿ ਇੱਥੇ 3 ਮਹੀਨੇ, ਜਨਵਰੀ, ਫਰਵਰੀ, ਮਾਰਚ, ਤਿੰਨਾਂ ਮਹੀਨਿਆਂ ਦੀ ਕਣਕ ਸਾਹਮਣੇ ਲਿਖੀ ਹੋਈ ਹੈ ਤੇ ਕਿਸ ਮੈਂਬਰ ਨੇ ਅੰਗੂਠਾ ਲਾ ਕੇ ਕਣਕ ਲਈ ਹੈ, ਕਿੰਨੀ ਕਣਕ ਮਿਲੀ ਹੈ, ਕਿਹੜੇ ਕਿਹੜੇ ਮਹੀਨੇ ਦੀ ਕਣਕ ਮਿਲੀ ਹੈ, ਉਹ ਸਾਰੀ ਡਿਟੇਲ ਇੱਥੇ ਆਪਾਂ ਚੈੱਕ ਕਰ ਸਕਦੇ ਹਾਂ। ਤੇ ਜਦੋਂ ਵੀ ਕਣਕ ਮਿਲਣ ਵਾਲੀ ਹੁੰਦੀ ਹੈ, ਆਪਾਂ ਇਸ ਪੋਰਟਲ ਨੂੰ ਖੋਲ੍ਹ ਕੇ ਦੇਖ ਲਵਾਂਗੇ ਕਿ ਆਪਾਂ ਨੂੰ ਕਿਹੜੇ ਕਿਹੜੇ ਮਹੀਨੇ ਦੀ ਤੇ ਕਿੰਨੀ ਕਣਕ ਮਿਲ ਰਹੀ ਹੈ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਧੰਨਵਾਦ ਜੀ।